ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਾਰੇ ਵਧੀਆ ਹੋਣਗੇ। ਟਰਾਲੀ ਛੱਡੇ ਬਾਈ ਆਪਾਂ ਸਵੇਰੇ ਹੀ, ਡਬਲ ਜੋੜਾ ਮਨਜੀਤ ਵਾਲੀ। ਰਾਤ ਲੇਟ ਹੋ ਗਏ ਤੇ ਨਹੀਂ ਤਾਂ ਰਾਤ ਕੱਢਿਆਂ ਦੇ ਆਂਦੇ ਵੇ, ਰਾਤ ਗਿਆਰਾਂ ਕੇ ਕਰੀਬ ਟਾਈਮ ਹੋ ਗਿਆ ਦਾ ਆਂਦੇ ਬੰਦੇ ਆਪਾਂ ਨੂੰ। ਟਰੈਕਟਰ ਤੋਂ ਆ ਬਾਈ ਇੱਕ ਕਰਾਵਾਂ, ਹੁੱਕ ਦਾ ਕੰਮ ਦੇਖਾਂ, ਜਾਂ ਤਾਂ ਈਸੀ ਨੂੰ ਕਰਾਵਾਂ, ਪਲੇਟਾਂ ਪਲੂਟਾਂ ਲਵਾ ਕੇ ਤਿਆਰ, ਜਾਂ ਫਿਰ ਨਵੀਂ ਲਿਆਵਾਂ, ਨਵੀਂ ਮਾਡਲ ਵਾਲੀ। ਅੱਗੇ ਤੱਕ ਜਿਹੜੀ ਮੈਂ ਨਟ ਪਾਵਾਂ ਉਹ ਲਿਆਵਾਂ ਹੈਵੀ ਵਾਲੀ। ਉਹ ਗੈਲੋ ਕੀ ਚੱਲ ਰਿਹਾ ਦਾ ਜੁਗਾੜ ਹਲੇ ਆਪਣੇ ਕੋਲ। ਰੇਹ ਰੂ ਕਾ ਵੀ ਚੱਲ ਰਿਹਾ ਕੰਮ, ਕੱਲ੍ਹ ਪਾਇਆ ਕੁਛ ਬੰਦਿਆਂ ਨੇ ਆਪਣੇ ਨੇ ਰੇਹ, ਪਤਾ ਮਿੱਲ ਮਾ ਗਏ ਵੇ ਤੇ ਵੀਡੀਓ ਬਣੀ ਨਹੀਂ। ਅੱਜ ਵੀ ਸ਼ਾਇਦ ਪਾਵੇਂਗੇ। ਸਪਰੈਡਰ ਸਪਰੈਡਰ ਧੋ ਦੇ ਮੋਟਾ ਮੋਟਾ, ਬਾਕੀ ਬਾਈ ਨਿਬੇੜ ਕੇ ਧੋਏਂਗੇ। ਸਲਫਰ ਪਾ ਰਹੇ ਆ ਕੁਛ ਖੇਤਾਂ ਮਾ ਜਿਹੜੇ ਦਬੀ ਵੀ ਹੈ ਕਣਕ ਜਿਹੜੀ ਠੀਕ ਹੈ, ਕੁਛ ਮਕੱਲਾ ਰੇਹ ਪਾਇਆ। ਠੀਕ ਹੈ ਜੀ, ਬਣੇ ਰਹੋ ਵੀਡੀਓ ਗੱਲ ਆਪਣੀ ਗੱਲ ਦਿਖਾਵਾਂ ਅੱਜ ਆਪਾਂ ਨੂੰ ਕਾਰੋਬਾਰ ਕਿਆ ਕਰਾਂਗੇ ਆਪਾਂ। ਤਾਂ ਇਹਨਾਂ ਕਰ ਲਏ ਮੁੱਦੇ ਹਲ, ਠੰਡ ਤਾਰ ਰਿਹਾ ਹੈ। ਫਾਲੇ ਕਰਾਂਗੇ ਬਾਈ ਚੇਂਜ, ਸਿਰੇ ਸਿਰੇ ਚੇਂਜ ਕਰਾਂਗੇ। ਇਹ ਇਹ ਸਿਰਾ ਠੀਕ ਹੈ, ਇਹ ਘਸ ਗਿਆ ਹੈ।
ਸਾਈਕਲ ਤੇ ਕਰਦੇ ਬੜਾ ਪਿੱਛੇ ਲੱਗ ਜਾਂਦਾ।
ਅੱਗਾ ਹੀ ਟਰਾਲੀ ਆ ਗਈ, ਸਤਨਾਮ ਆਇਆ ਲੈ ਕੇ ਅੱਜ। ਮੂੜਾ ਹੀ ਬਾਤਾਂ ਸਤਨਾਮ ਗੀਆਂ। ਕਿਸ ਤਰ੍ਹਾਂ ਸਤਨਾਮ? ਓ ਰੋਕਾ ਹੋ ਗਿਆ ਟਰਾਲੀ ਉੱਧਰ, ਸਿੱਧੀ ਕਰ। ਇੱਕ ਬੜਾ ਇੱਕ ਛੋਟਾ, ਸਾਰੇ ਠੀਕ ਹੈ ਫਾਲੇ ਤੋਂ ਹੁਣ। ਕੋਈ ਤਿੜੇ ਤੁੜੇ ਪਤਾ ਨਹੀਂ ਹੈ। ਨਹੀਂ ਨਟ ਆ ਗਏ। ਪਹੁੰਚ ਗਏ ਬਈ ਘਨੌਰ ਆਪਾਂ ਦਾਣਾ ਆਟਾ ਕਰਵਾਉਣ, ਡੰਗਰਾਂ ਦੀ ਖੁਰਾਕ, ਬੰਦਿਆਂ ਦੀ ਖੁਰਾਕ ਸਾਰੀ ਬਣਵਾਵੇਂਗੇ ਉਰੇ। ਕੋ ਸਮਾਨ ਮੱਕੀ ਮੁੱਕੀ ਉਰੇ ਤੇ ਪਵਾਵੇਂਗੇ। ਸੋਮਨਾਥ ਕੀ ਚੱਕੀ ਹੈ ਬਾਈ ਆ। ਆ ਰਹੇ ਆ ਬੰਦੇ, ਆਪੇ ਤਾਰੇਂਗੇ ਸਮਾਨ। ਅਲਸੀ ਕਣਕ ਹੈ।
ਕਣਕ ਹੈ ਬਾਈ, ਕੁਛ ਕਿਣਕੀ ਹੈ, ਕੁ ਦਾਲ ਸੀ ਉਹ ਲਿਆਏ ਦੇ। ਬਾਕੀ ਸਮਾਨ ਪਵਾਇਆ ਆਪਾਂ ਨੇ ਉਰੇ ਦੇ। ਤੀਹ ਹਜ਼ਾਰ ਨੌ ਸੌ ਰੁਪਏ ਦਾ ਬਣ ਗਿਆ ਆਪਣਾ ਦਾਲਾਂ ਦਾ ਸਮਾਨ। ਠੀਕ ਹੈ, ਲੈ ਬਈ ਬਾਰਾਂ ਕੁਇੰਟਲ ਕੇ ਕਰੀਬ ਦਾਣਾ ਹੋ ਜਾਏਗਾ ਆਪਣਾ। ਢਾਈ ਕੁਇੰਟਲ ਲੇਟੀ ਹੋ ਗਈ। ਕੋਲੂ ਚੱਲ ਰਿਹਾ ਕੋਲੂ। ਉੜਦਾਂ ਕੀ ਦਾਲ ਵੀ ਹੈ ਮੂੰਗੀ ਕੀ ਵਿੱਚ ਦਾਣੇ ਵਾ ਬੜੇ ਮੇ।
ਕਿੰਨੇ ਹੋ ਗਏ?
ਤੂੰ ਕਦੇ ਸਰ ਮਰਿਆ?
ਹੈ ਹੀ ਵੈਸੇ ਹੀ।
ਤੂੰ ਕਦੇ ਸਰ ਮਰਿਆ? ਲੈ ਵੀ ਉਹ ਸਮਾਨ ਪੈ ਗਿਆ ਆਪਣੇ ਘਰ ਵਾਲਾ, ਕੁਛ ਸਰੋਂ ਦੀ ਆਪਣੇ ਬਾਇਓ ਪਾ ਦੀ, ਬਾਕੀ ਪਵੇਗਾ ਉਰੇ ਵਾਲਾ ਮੱਕੀ, ਬਾਜਰਾ, ਬੜੇਵੇਂ, ਛਿਲਕਾ, ਨਮਕ, ਮਿੱਠਾ ਸੋਡਾ, ਸੂੰ। ਬਾਰਾਂ ਕੁਇੰਟਲ ਮਾਲ ਇਹ ਹੋ ਜਾਏਗਾ ਆਪਣਾ। ਬਾਕੀ ਲੇਟੀ ਬਣੇਗੀ ਅਲੱਗ ਆਪਣੀ, ਢਾਈ ਕੁਇੰਟਲ ਲੇਟੀ ਦਾ ਮਾਲ ਹੋ ਜਾਏਗਾ। ਬੜੇਵੇਂ ਪਾਏ ਆਪਾਂ ਨੇ ਕੁਇੰਟਲ, ਮੱਕੀ ਤਿੰਨ ਕੁਇੰਟਲ, ਬਾਜਰਾ ਕੁਇੰਟਲ, ਸੂੰ ਪੰਦਰਾਂ ਕਿਲੋ, ਮੇਥਾ ਪੰਦਰਾਂ ਕਿਲੋ, ਨਮਕ ਦਸ ਕਿਲੋ, ਛਿਲਕਾ ਪੰਜਾਹ ਕਿਲੋ, ਨਸਾਦਰ ਤਿੰਨ ਕਿਲੋ, ਮਿੱਠਾ ਸੋਡਾ ਤਿੰਨ ਕਿਲੋ। ਗਿਆਰਾਂ ਕੁਇੰਟਲ ਬਿਆਸੀ ਕਿਲੋ ਸਮਾਨ ਹੋ ਜਾਏਗਾ ਆਪਣਾ। ਕੁਛ ਸਮਾਨ ਘਰ ਕਾ ਜਿਹੜਾ ਉਹ ਲੇਟੀ ਮਾ ਪਾਇਆ ਆਪਾਂ ਨੇ। ਤੀਹ ਕਿਲੋ ਬੜੇਵੇਂ, ਪਚਾਨਵੇਂ ਕਿਲੋ ਕਣਕ ਹੈ ਆਪਣੀ, ਤੀਹ ਕਿਲੋ ਬੜੇਵੇਂ ਹੈ, ਮੱਕੀ ਹੈ ਪੰਜਾਹ ਕਿਲੋ, ਬਾਜਰਾ ਵੀਹ ਕਿਲੋ, ਸੂੰ ਪੰਜ ਕਿਲੋ, ਮੇਥਾ ਪੰਜ ਕਿਲੋ, ਪੰਤਾਲੀ ਕਿਲੋ ਖੰਡਾ। ਢਾਈ ਕੁਇੰਟਲ ਹੋ ਜਾਏਗੀ ਲੇਟੀ ਆਪਣੀ। ਬਾਕੀ ਆਟਾ ਬਾਈ, ਸਰੋਂ ਦਾ ਤੇਲ ਹੈ, ਮੱਕੀ। ਠੀਕ ਹੈ ਬਾਈ, ਮੈਂ ਚਲਾਂ, ਬਣਾ ਦੇਂਗੇ ਬਾਈ, ਆਇਆ ਬਣਵਾ ਲਿਆਵੇਗਾ, ਟਾਈਮ ਲੱਗੇਗਾ ਉਰੇ। ਸਮਾਨ ਸਮੂਨ ਪਵਾ ਦੇ ਆਪਾਂ ਨੇ, ਪੈਸੇ ਦੇ ਦੇ ਬਾਈ ਨੂੰ। ਚਲਾਂ ਬਾਈ, ਆਪਾਂ ਨੂੰ ਥੋੜਾ ਜਿਹਾ ਕੰਮ ਹੈ ਹੋਰ।
ਲਿਓ ਜੀ, ਘਨੌਰ ਤੇ ਆਪਾਂ ਨੂੰ ਕੱਪੜੇ ਚੱਕਣੇ ਥੋੜੇ ਜਿਹੇ ਘਰ ਕੇ ਗਏ, ਉਹ ਚੱਕ ਲਏ ਆਪਾਂ ਨੇ, ਡਾਇਰੈਕਟ ਕਲੀਨ ਕਰਾਉਣ ਦੇ ਵੇ। ਤੇ ਇਹ ਵੀ ਚਲੇਂਗੇ ਆਪਾਂ ਬਾਰਨ ਨੂੰ, ਥੋੜਾ ਬਾਰਨ ਤੇ ਸਮਾਨ ਲੈ ਕੇ ਆਣਾ ਆਪਾਂ ਨੇ ਜ਼ਿਮੀਂਦਾਰੇ ਵਾਲੇ ਪਾ ਜਾਹੇਂਗੇ ਬਾਈ ਵਾ। ਠੀਕ ਹੈ ਜੀ, ਮਿਲਾਂ ਜਾ ਕੇ ਬਾਈ ਬਾਰਨ। ਅੱਜ ਸ਼ੂਰ ਸੂਰਜ ਚਮਕਿਆ ਹੀ ਨਹੀਂ ਬਾਈ, ਅੱਜ ਧੁੰਦ ਜਿਹੇ ਵਾਲਾ ਹੀ ਮੌਸਮ ਕੱਢਦਾ ਸਾਰਾ ਦਿਨ ਰੱਬ ਨੇ। ਪਟਿਆਲੇ ਪਹੁੰਚ ਗਏ ਬਾਈ, ਰਹਿ ਗਏ ਆਪਾਂ ਪੰਜ ਛੇ ਕਿਲੋਮੀਟਰ ਬਸ ਪਿੱਛੇ। ਬਾਈ ਕੋਈ ਲਈ ਜਾ ਰਿਹਾ ਪੰਪ, ਰਿਪੇਅਰ ਪੂਰ ਕਰਾ ਕੇ ਲਿਆਇਆ ਹੋਣਾ ਬਾਈ। ਪਹੁੰਚ ਗਏ ਬਾਈ ਆਪਾਂ ਜ਼ਿਮੀਂਦਾਰ ਵਾਲੇ ਬਾ ਬਾਰਨ। ਖੜਿਆ ਬਾਈ ਕੋਈ ਪੰਪ ਤਿਆਰ ਕਰਿਆ ਵਾ ਨਾ, ਬੜਾ ਇੰਜਣ ਵਾਲਾ ਇੰਜਣ ਲੱਗਿਆ ਵਾ ਉੱਪਰ, ਪਾਈਪ ਹੈ ਰੋਲ, ਬੜਾ ਹੈਵੀ ਡਿਊਟੀ ਪੰਪ ਹੈ ਲੱਗਿਆ ਵਾ। ਇਹ ਬਣਿਆ ਬਾਈ ਆਪਣਾ ਸੌਦਾ ਪੱਤਾ ਧੋਣੇ ਵਾਸਤੇ ਸੰਦਾ ਸੁੰਦਾ। ਪੰਪ ਪਹਿਲਾਂ ਹੈ ਤਾਂ ਇਹ ਆਪਣੇ ਕੋਲ, ਰਿਪੇਅਰ ਕਰਕੇ ਪੰਪ ਲਾ ਤਿਆ, ਮੋਟਰ ਲਾਤੀ ਕਰੰਪਟਨ ਕੀ ਦੋ ਐਚ ਪੀ ਕੀ। ਇਹ ਰੋਲ ਇਕੱਠਾ ਕਰਨੇ ਨੂੰ ਹੋ ਗਿਆ ਇੱਧਰ। ਜੀ ਰਿਪੇਅਰ ਹੋ ਰਹੀ ਹੈ ਹੁਣ। ਹੁੱਕ ਪੱਟ ਗਈ ਸੀ ਹੋਰ ਫੌਜੀ, ਹੁੱਕ ਪੱਟ ਗਈ ਏ, ਹੁੱਕ ਪੱਟ ਗਈ।
ਹਾਂ ਜੀ। ਨਾ ਨਾ,
ਹਾਂ,
ਇਹ ਲੰਬੀ ਕਰ ਰਿਹਾ।
ਪੇਂਟ ਕਰਤਿਆ। ਚੂੜੀ ਖਰਾਬ ਹੋ ਜੇ ਫਿਰ, ਨਟ ਗਿੱਟੀ ਭਰੀ ਨਹੀਂ ਚੜਨੀ ਫਿਰ। ਫਾਈਬਰ ਲੱਗ ਗਈ ਉੱਪਰ, ਪਾਣੀ ਪੂਣੀ ਲੱਗਣੇ ਤੇ ਮੋਟਰ ਨੂੰ।
ਹੋ ਗਿਆ ਲੋਡ ਸਮਾਨ ਆਪਣਾ, ਚੱਲਦੇ ਆ ਪਿੰਡ ਨੂੰ। ਠੀਕ ਹੈ ਫੋਰਮੈਨ, ਓਕੇ। ਕਰਦੇ ਬਾਈ ਨਵਾਂ ਰੀਪਰ ਛੋਟਾ ਜਿਹਾ ਤਿਆਰ। ਠੀਕ ਹੈ ਬਾਈ, ਰੱਖ ਲਿਆ, ਡਿੱਗੀ ਖੁੱਲੀ ਰਹੇਗੀ ਆਪਣੀ। ਚਲਾਂ ਬਾਈ ਘਰਾਂ ਨੂੰ। ਇਨ ਕੰਮਾਂ ਕਰਕੇ ਲਗਾ ਬਈ ਆਪਾਂ ਨੂੰ ਗੱਡੀ ਹੋਰ ਜੀ ਜ਼ਰੂਰਤ ਹੈ ਜ਼ਿਮੀਂਦਾਰ ਆ ਗਿਆ ਕੰਮਾਂ ਮਾ, ਬੜੀ ਗੱਡੀ ਮਤਲਬ ਖੁੱਲੀ ਬਾਡੀ ਵਾਲੀ ਹੋਇਆ ਕੋਈ ਕੈਂਪਰ ਕੁੰਪਰ, ਸਮਾਨ ਸਮੂਨ ਲੈ ਜਾਣੇ ਕੀ ਬਹੁਤ ਦਿੱਕਤ ਰਹਾ ਇਤਨਾ ਇਹਨਾਂ ਗੱਡੀਆਂ ਮਾ। ਢੋਈ ਢੋਈ ਜਹਾਂ ਬਾਈ ਉਹ ਫਿਰ ਵੀ ਹਟਦੇ ਨਹੀਂ ਆਪਾਂ। ਲਿਓ ਜੀ, ਆ ਗਈ ਟਰਾਲੀ ਦਾਣੇ ਕੀ ਵੀ ਆਪਣੀ, ਪਰ ਕਿਆ ਟਰਾਲੀ ਤਾਰ ਦਿਆ ਬਾਈ ਸਮਾਨ ਇਹ ਵੀ ਆਪਾਂ ਨੇ ਪਾਉਣੇ ਵਾਲਾ, ਕੱਲ ਨੂੰ ਕਰਾਂਗੇ ਫਿੱਟ ਇਸ ਨੂੰ। ਠੀਕ ਹੈ ਜੀ, ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਮਿਲਾਂ ਜੀ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਤਾਏ। ਠੀਕ ਹੈ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਬਹੁਤ ਬਹੁਤ ਵੀਡੀਓ ਦੇਖਣ ਵਾਸਤੇ। ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ।